ਬਾਈ ਘਲਾੜਾਂ ਤੇ ਮਿਕਸਿੰਗ ਕਰਦੇ ਫੜ ਲੈ ਵੀ ਕਿਵੇਂ ਮਿਕਸਿੰਗ ਹੁੰਦੀ ਆ। ਆ ਜਾ, ਆ ਜਾ, ਛੇਤੀ ਆ ਜਾ, ਆ ਜਾ, ਛੇਤੀ ਆ ਜਾ। ਆਹ ਖੜਾ ਬੰਦਾ ਕੀ ਹੈ ਬਾਈ, ਘਲਾੜ ਤੇ ਕੀ ਮਿਕਸਿੰਗ ਹੋ ਰਹੀ ਹੈ ਅੱਜ ਕੱਲ, ਉਹਦੇ ਬਾਰੇ ਜਾਣਕਾਰੀ ਦੇ ਬਾਈ, ਕੀ ਹੋ ਰਹੀ ਹੈ
ਹਾਂ ਬਾਈ ਸੁੱਖੀ। ਸੁੱਖੀ ਬਾਈ, ਮੈਂ ਤਾਂ ਇਹਦੇ ਵਾਸਤੇ ਫੋਨ ਕੀਤਾ ਵੀ ਆਪਣੇ ਘਲਾੜਾਂ ਤੇ ਹੁਣ ਆਹ ਮਿਕਸਿੰਗ ਹੋ ਰਹੀ ਹੈ।
ਆਹਾ?
ਹਾਂ,
ਇਹਦੇ ਉੱਤੇ ਤਾਂ ਬਾਈ ਗੁੜ ਦੀ ਫੋਟੋ ਲੱਗੀ ਵੀ ਆ, ਪੂਰੀ ਵਧੀਆ ਚਮਕ ਦਮਕ ਵਾਲਾ ਪ੍ਰੋਡਕਟ ਆ, ਵੀ ਗੁੜ ਵਧੀਆ ਰਹੂ ਪੂਰਾ।
ਬਸ ਬਾਈਆਂ ਨੂੰ ਕਹੇ ਮਾੜਾ ਗੂਗਲ ਤੇ ਸਰਚ ਮਾਰਨ, ਉਹਦੀ ਨਿਕਲੇ ਉਹਦਾ ਸਾਹਮਣੇ ਸਾਈਡ ਇਫੈਕਟ ਕੱਢ ਲੈਣ ਕੀ ਹੈ ਇਹ ਇਹਦੇ ਬਾਰੇ।
ਆਹ ਚੀਜ਼ ਬਾਰੇ। ਚੱਲ ਫਿਰ ਬਾਈ ਐ ਨਹੀਂ ਗੱਲ ਬਣਨੀ, ਪੂਰੀ ਵਧੀਆ ਜਾਣਕਾਰੀ ਦੇ।
ਹਾਂ,
ਆ ਵੀ ਆਹੀ ਚੀਜ਼ ਹੈ, ਆਹ ਇਹਦੇ ਵਿੱਚੋਂ ਹੀ ਨਿਕਲਦੀ ਹੈ।
ਇਹ ਇਹੀ ਚੀਜ਼ ਹੈ ਵੀਰੇ, ਇਹਦੇ ਵਿੱਚ ਹੀ ਨਿਕਲਦੀ ਹੈ ਵੀਰੇ,
ਇਹਦਾ ਬਾਈ ਬੜੀ ਸੋਹਣੀ ਚਮਕ ਵਾਲੀ ਆ ਬਾਈ ਯਾਰ ਚੀਜ਼,
ਬਸ ਇਹੀ ਮਾਰਦੀ ਆ ਆਪਣੇ ਵਾਲਿਆਂ ਨੂੰ ਹੁਣ।
ਵੀ ਚਮਕ ਦਮਕ ਦਿਖਾ ਕੇ ਲੁੱਟਦੇ ਆ।
ਅੱਛਾ, ਬਸ ਇਹੀ ਚੀਜ਼ ਹੈ ਵੀਰੇ।
ਲੈ ਆ ਜਾਓ ਬਾਈ, ਫਿਰ ਵੀਡੀਓ ਸੁਣੋ ਪੂਰੀ ਬਾਈ ਤੋਂ ਵੀ ਕੀ ਕਾਰਨ ਆ ਬਾਈ ਇਹਦਾ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਜਿਵੇਂ ਆਪਾਂ ਤੁਹਾਨੂੰ ਪਿਛਲੀ ਵਾਰ ਰਜਵਾੜਾ ਗੁੜ ਦੇ ਘਲਾੜ ਤੇ ਵੀਡੀਓ ਦਿਖਾਈ ਤੀ ਵੀ ਕਿਵੇਂ ਬਰਾਊਨ ਖੰਡ, ਭੂਰੀ ਖੰਡ ਜਾਂ ਦੇਸੀ ਖੰਡ ਦੇ ਨਾਂ ਤੇ ਲੋਕਾਂ ਨਾਲ ਠੱਗੀ ਵੱਜਦੀ ਹੈ, ਵੀ ਕਿਵੇਂ ਤੁਹਾਡੀ ਸਿਹਤ ਨਾਲ ਖਿਲਵਾੜ ਹੁੰਦਾ। ਅੱਜ ਦੀਪ ਬਾਈ ਨੇ ਇੱਕ ਹੋਰ ਸੱਪ ਕੱਢਤਾ ਨਵਾਂ। ਇਹ ਕਹਿੰਦਾ ਵੀ ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਗੁੜ ਬਣਾਇਆ ਹੋਇਆ ਸਮਾਂ ਪੈ ਕੇ ਕਾਲਾ ਹੋ ਜਾਂਦਾ ਸੀਗਾ, ਪਰ ਅੱਜ ਕੱਲ੍ਹ ਲੋਕ ਕਹਿੰਦੇ ਨੇ ਵੀ ਬਾਈ ਅਸੀਂ ਫਲਾਨੇ ਘਲਾੜ ਤੋਂ ਗੁੜ ਲਿਆਂਦਾ ਸੀ, ਵੀ ਉਹ ਬਾਈ ਸਾਲ ਪਹਿਲਾਂ ਵੀ ਉਹੋ ਜਿਹਾ ਸੀ, ਵੀ ਅੱਜ ਵੀ ਉਹੋ ਜਿਹਾ ਹੀ ਪਿਆ ਗਾ। ਤਾਂ ਤੁਹਾਨੂੰ ਉਹਦੀ ਖਾਸੀਅਤ ਬਤਾਉਣੇ ਆ ਬਾਈ, ਉਹਦੇ ਵਿੱਚ ਕੀ ਲੋਕਾਂ ਦੀ ਸਿਹਤ ਨਾਲ ਨਿਰਾ ਖਿਲਵਾੜ ਹੋ ਜਾਂਦਾ। ਆਪਾਂ ਕਹਿੰਦੇ ਆ ਵੀ ਯਾਰ ਮੈਂ ਤਾਂ ਚੀਜ਼ਾਂ ਵੀ ਸਾਰੀਆਂ ਵਧੀਆ ਖਾਂਦਾ, ਫਿਰ ਵੀ ਮੇਰੇ ਗੁਰਦੇ ਫੇਲ ਹੋ ਗਏ, ਕਿਡਨੀ ਫੇਲ ਹੋ ਗਈ, ਲੀਵਰ ਫੇਲ ਹੋ ਗਿਆ, ਕਿਵੇਂ ਹੁੰਦਾ? ਦੀਪ ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਬਾਈ ਸਤਿ ਸ੍ਰੀ ਅਕਾਲ ਸਾਰੇ। ਹੋਰ ਬਾਈ ਸੁੱਖੀ?
ਵਧੀਆ ਬਾਈ। ਪਹਿਲਾਂ ਤਾਂ ਬਾਈ ਮੈਂ ਤੇਰਾ ਧੰਨਵਾਦ ਕਰਦਾ ਵੀ ਤੂੰ ਬਾਈ ਲੋਕਾਂ ਵਾਸਤੇ ਇੰਨੇ ਇੰਨੇ ਵਧੀਆ ਤਜਰਬੇ ਵਾਲੀਆਂ ਚੀਜ਼ਾਂ ਕੱਢ ਕੇ ਲਿਆਉਣਾ।
Thank you ਵੀਰੇ,
ਬਾਈ ਇਹ ਜਿਹੜਾ ਰੰਗ ਵਾਲੀ ਗੇਮ ਆ ਯਾਰ, ਇਹ ਕੀ ਆ?
ਜੀ ਬਾਈ ਜੀ।
ਪਹਿਲਾਂ ਵਾਲੇ ਬਜ਼ੁਰਗ ਤਾਂ ਕਹਿੰਦੇ ਵੀ ਗੁੜ ਕਾਲਾ ਹੋ ਜਾਂਦਾ, ਕਹਿੰਦੇ ਹੁੰਦੇ ਵੀ ਜਿੰਨਾ ਪੁਰਾਣਾ ਗੁੜ ਹੋਵੇ ਉਨਾ ਵਧੀਆ ਰਹਿੰਦਾ ਹਨਾ।
ਹਾਂ ਜੀ, ਉਹਨਾਂ ਵਧੀਆ ਹੁੰਦਾ। ਹਾਂ ਹਾਂ ਵੀਰੇ,
ਪਰ ਅੱਜ ਕੱਲ੍ਹ ਲੋਕਾਂ ਦੀ ਸੋਚ ਬਦਲ ਗਈ, ਅਗਲਾ ਕਹਿੰਦਾ ਯਾਰ ਕਾਲਾ ਜਿਹਾ ਗੁੜ ਨਾ ਹੋਵੇ, ਵੀ ਗੁੜ ਐ ਹੋਵੇ ਜਿਵੇਂ ਚਮਕਦਾ ਹੋਵੇ, ਹਾਂ ਵੀ ਜਿਵੇਂ ਫਿਲਮ ਵਾਲਿਆਂ ਦੇ ਚਿਹਰੇ ਚਮਕਦੇ ਹੁੰਦੇ ਨੇ ਨਾ, ਵੀ ਉਵੇਂ ਚਮਕੇ, ਤੇ ਗੁੜ ਵੀ ਉਹੇ ਜਿਹੀ ਭਾਲਦੇ ਨੇ ਬਾਈ ਵੀ ਤਾਜ਼ਾ ਗੁੜ ਆ।
ਚਮਕਦਾ ਸਾਫ਼ ਗੁੜ ਹੋਵੇ, ਵਧੀਆ ਰੰਗ, ਚਿਹਰੇ ਚਮਕਦੇ ਨੇ। ਹਾਂ ਵੀ ਇਹ ਤਾਜ਼ਾ ਗੁੜ ਹੈ ਚਮਕ।
ਉਹ ਕੀ ਕਰਦਾ ਬਾਈ ਉਹਦੇ ਪਿੱਛੇ?
ਬਾਈ ਆਪਣੇ ਲੋਕਾਂ ਨੂੰ ਪਤਾ ਨਹੀਂ ਹੈਗਾ।
ਅੱਛਾ,
ਜੇ ਆਪਾਂ ਪਿਛਲੀ ਵਾਰ ਬਰਾਊਨ ਖੰਡ ਤੇ ਗੱਲ ਕੀਤੀ ਸੀ, ਉਸ ਮੁੱਦੇ ਤੇ ਆਪਾਂ ਅੱਜ ਗੱਲ ਕਰ ਰਹੇ ਹਾਂਗੇ।
ਹਾਂ ਹਾਂ ਹਾਂ, ਹਾਂਜੀ ਬਾਈ,
ਜਿਹੜਾ ਮੈਂ ਬਾਰ-ਬਾਰ ਕਹਿ ਰਿਹਾ ਸੀ ਉਦੋਂ ਵੀ ਯੂਪੀ ਵਾਲਿਆਂ ਤੋਂ ਨਾ ਗੁੜ ਖਰੀਦੋ, ਨਾ ਸ਼ੱਕਰ ਖਰੀਦੋ, ਕਿਉਂਕਿ ਇਹਦੇ ਬਾਰੇ ਮੈਂ ਸਟੱਡੀ ਕਰ ਰਿਹਾ, ਮੈਂ ਪੜ੍ਹ ਰਿਹਾ, ਮੈਨੂੰ ਪਤਾ, ਮੈਨੂੰ ਨੌਲੇਜ ਹੈ ਜਿਹੜੀ ਚੀਜ਼ ਬਾਰੇ ਮੈਨੂੰ ਪਤਾ ਹੈ।
ਹਾਂ ਬਿਲਕੁਲ। ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਕੋਈ ਘਲਾੜ ਵਾਲਾ ਵੀਰ ਇੰਨੀ ਡੀਪਲੀ ਨਹੀਂ ਜਾਂਦਾ ਹੁੰਦਾ, ਅਗਲੇ ਨੂੰ ਆਪਦਾ ਪ੍ਰੋਡਕਟ ਵੇਚਣ ਤੱਕ ਹੁੰਦਾ ਕਿ ਉਹ ਹਰੇਕ ਨੂੰ ਹੁੰਦਾ ਬਾਈ ਵੀ ਚੀਜ਼ ਵਿਕੇ ਹਨਾ।
ਚੀਜ਼ ਵੇਖਿਆ ਸੁੱਖੀ ਬਾਈ, ਇੱਕ ਪਤਾ ਕੀ ਹੋ ਗਿਆ ਆਪਣੇ ਹੁਣ ਲੋਕਾਂ ਨੂੰ ਥੋੜਾ ਜਿਹਾ ਨਾ ਸਬਰ ਨਹੀਂ ਹੈਗਾ।
ਹਾਂ ਬਾਈ,
ਹੁਣ ਮੈਨੂੰ ਐ ਵੀ ਮੈਂ ਰਾਤੋਂ ਰਾਤ ਅਮੀਰ ਹੋ ਜਾ, ਹੁਣ ਕੰਮ ਅਮੀਰੀ ਵਾਲਾ ਹੋ ਗਿਆ ਵੀ
ਅੱਛਾ, ਹਾਂ ਮੈਨੂੰ ਐ ਹੁੰਦਾ ਵੀ ਮੇਰੇ ਕੋਲੇ ਬਰੀਜ ਹੈ, ਵੀ ਬਸ ਰਾਤੋਂ ਰਾਤ ਮੇਰੇ ਕੋਲੇ ਫਾਰਚੂਨਰ ਆ ਜੇ,
ਫੋਰਚੂਨਰ ਆਏ ਵੀ ਕੁਛ ਮਰਜ਼ੀ ਕਰਨਾ ਬਾਈ, ਤੇ ਮੈਂ ਤੇਰੇ ਤੋਂ ਕੀ ਲੈਣਾ, ਮੈਂ ਰਾਤੋਂ ਰਾਤ ਅਮੀਰ ਹੋ ਜੀ।
ਵੀ ਰਾਤੋਂ ਰਾਤ ਅਮੀਰ ਹੋ ਜਾਈਏ।
ਹੁਣ ਮੇਨ ਗੱਲ ਬਾਈ ਸੁੱਖੀ, ਆ ਚੱਕ ਪ੍ਰੋਡਕਟ ਆਪਣਾ।
ਠੀਕ ਆ ਬਾਈ, ਆ ਜਾਓ ਬਾਈ। ਠੀਕ ਹੈ,
ਵੀਰੇ ਲਾ ਦੇ ਕੈਮਰਾ, ਕੰਪਨੀ ਕੋਈ ਚੱਕਰ ਨਹੀਂ, ਦਿਖਾ ਯਾਰ, ਹੋ ਜਾਣ ਦੇ, ਕੋਈ ਵੱਡੀ ਗੱਲ ਨਹੀਂ ਯਾਰ, ਆਪਦਿਆਂ ਲਈ ਇਹ ਹੈ।
ਲਾ ਦੇ ਕੇਰਾਂ ਬਾਈ, ਕੁਛ ਨਹੀਂ ਹੁੰਦਾ, ਕੇਸ ਹੋ ਜੂ, ਹੋ ਜਾਂਦੇ। ਆਹ ਚੀਜ਼ ਆ ਬਾਈ ਸੈਫੋਲਾਈਟ ਹਨਾ।
ਆ ਬਾਈ ਗੁੜ ਦੀ ਇਹਨਾਂ ਨੇ ਫੋਟੋ ਦੀ ਲਾ ਰੱਖੀ ਹੈ ਇੱਥੇ ਸਾਈਡ ਤੇ, ਆ ਗੰਨੇ ਦੀ ਲਾ ਰੱਖੀ ਹੈ।
ਹਾਂ, ਗੁੜ ਦੀ ਫੋਟੋ ਵੀ ਲਾ ਰੱਖੀ ਆ। ਹਾਂ,
ਵੀਰ ਬਣ ਕੇ ਜਿਹੜੇ ਇੰਨਾ ਕੁ ਪੜ੍ਹੇ ਹੋਏ ਇਹਦੇ ਬਾਰੇ ਮਾੜਾ ਗੂਗਲ ਤੇ ਸਰਚ ਜ਼ਰੂਰ ਕਰ ਲਿਓ,
ਤੇ ਆਹ ਚੀਜ਼ ਸਰਚ ਮਾਰ ਲਿਓ ਵੀ ਸੋਡੀਅਮ ਹਨਾ।
ਮੈਂ ਨੌ ਭਰ ਕੇ ਬਸ ਇਹਦਾ।
ਹਾਂ, ਆਹ ਦੇਖ ਲਓ, ਪਰ ਸਕਰੀਨਸ਼ਾਟ ਲੈ ਲਿਓ ਚਾਹੇ।
ਆਇਆ ਵੀਰੇ ਪਿੱਛੇ ਵੀ ਦਿਖਾ ਦੇ ਮਾੜਾ ਜਿਹਾ।
ਠੀਕ ਆ ਬਾਈ,
ਇਹ ਚੀਜ਼ ਵੀਰ ਬਣ ਕੇ ਗੂਗਲ ਤੇ ਮਾੜਾ ਸਰਚ ਮਾਰ ਲਿਓ,
ਠੀਕ ਆ। ਇਹਦੇ ਵਿੱਚੋਂ ਖੋਲੇ ਤੋਂ ਇਹ ਇਹੋ ਜਿਹਾ ਨਿਕਲਦਾ, ਆਹ ਨਿਕਲਦਾ ਬਾਈ।
ਆਹ ਨਿਕਲਿਆ ਆਉਂਦਾ ਵੀਰੇ, ਆਹ ਚੀਜ਼ ਆ, ਆਹ ਦਿਖਾ ਵੀਰੇ ਮਾੜਾ ਜਿਹਾ,
ਠੀਕ ਆ ਬਾਈ, ਜਮਾ ਵਾਈਟ ਵਾਈਟ ਰੰਗ ਦਾ ਆਪਾਂ ਕਹਦੀਏ ਵੀ ਡਲੇ ਜੇ ਬਣੇ ਪਏ ਨੇ ਹਨਾ।
ਵਾਈਟ ਵਾਈਟ। ਹਾਂ ਬਾਈ, ਜਿਹੜਾ ਇਹਦਾ ਮੇਨ ਮਕਸਦ ਹੈ ਉਹ ਹੈਗਾ ਚਮੜਾ ਸਾਫ਼ ਕਰਨ ਲਈ।
ਹਾਂ, ਕੀ ਚੀਜ਼ ਆ ਬਾਈ ਇਹ? ਹਾਂ,
ਜਿਵੇਂ ਆਪਾਂ ਚਮੜੇ ਦੀ ਜਾਕਟ ਲਿਆਂਦੀ, ਚਮੜੇ ਦੇ ਜੁੱਤੇ ਲਿਆਂਦੇ, ਮਤਲਬ ਵੀ ਜਦੋਂ ਇਹ ਬਣਾਉਂਦੇ ਨੇ ਉਹਨੂੰ ਇਹ ਸਾਫ਼ ਕਰਦਾ ਹੈ ਚਮੜੇ ਨੂੰ,
ਹਾਂ, ਠੀਕ ਹੈ, ਜੋ ਚਮੜੇ 'ਚ ਚਮਕ ਪੈਦਾ ਕਰਦਾਗਾ।
ਚਮੜੇ 'ਚ ਚਮਕ ਪੈਦਾ ਕਰਦਾ ਹੈ।
ਠੀਕ ਹੈ,
ਤੇ ਹੁਣ ਆਪਣੇ ਇਹ ਘਲਾੜਾ ਤੇ ਆ ਗਿਆ, ਇਹ ਹੁਣ ਯੂਪੀ ਵਾਲੇ ਅਨਪੜ੍ਹ ਨੇ, ਇਹਨਾਂ ਨੂੰ ਨੌਲੇਜ ਨਹੀਂ, ਪਤਾ ਨਹੀਂ ਚੀਜ਼ ਕੀ ਹੈ।
ਅੱਛਾ,
ਇਹਨਾਂ ਨੂੰ ਕਹਿ ਕੇ ਦਿੱਤਾ ਜਾਂਦਾ ਗੁੜ ਵਾਲਾ ਮਸਾਲਾ ਹੈ।
ਠੀਕ ਹੈ। ਮੰਨ ਲਾ ਵੀ ਕੰਪਨੀਆਂ ਵੇਚ ਦਿੰਦੀਆਂ ਨੇ, ਕੰਪਨੀ ਜਿਵੇਂ ਮਾਰਕੀਟ ਕਰਨ ਵਾਲੇ ਬੰਦੇ ਫਿਰਦੇ ਆ, ਕੋਈ ਘਲਾੜ ਤੇ ਤੇਰੇ ਕੋਲੇ ਆ ਗਿਆ ਵੀ ਦੀਪ ਬਾਈ ਤੇਰੇ ਗੁੜ ਕਾਲਾ ਹੋ ਜਾਂਦਾ, ਵੀ ਤੂੰ ਆਹ ਚੀਜ਼ ਪਾ।
ਮਾਰਕੀਟ ਆ ਗਈ ਯਾਰ, ਆ ਗਿਆ ਵੀਰੇ, ਆਹ ਚੀਜ਼ ਪਾ।
ਠੀਕ ਹੈ, ਹਾਂ,
ਹੁਣ ਰੱਖ ਤਾਂ ਗਏ ਮੇਰੇ ਕੋਲੇ, ਬਾਈ ਤੂੰ ਟੈਨਸ਼ਨ ਕਾਹਤੋਂ ਲੈਣਾ? ਮੈਂ ਕਿਹਾ ਕੀ ਹੈ ਇਹ? ਤਾਂ ਕਹਿੰਦੇ ਕੁਛ ਨਹੀਂ, ਇਹਦਾ ਮਸਾਲਾ ਹੈ, ਅਸੀਂ ਸਾਰੇ ਕਿਤੇ ਦੇ ਆਏ, ਇਹਦਾ ਜਿਹੜਾ ਤੁਹਾਡਾ ਗੁੜ ਆ, ਸ਼ੱਕਰ ਆ, ਤੁਹਾਡਾ ਰੰਗ ਨਹੀਂ ਪਲਟੂਗਾ, ਇਹ ਚੀਜ਼ ਪਾਓ।
ਅੱਛਾ, ਹਾਂ, ਵੀ ਆਹ ਚੀਜ਼ ਪਾਓ ਵਿੱਚ। ਅੱਛਾ, ਵੀ ਤੇਰੇ ਕੋਲੇ ਉਰੇ ਘਲਾੜ ਤੇ ਵੇਚਦੇ ਵੇਚਦੇ ਬੰਦੇ ਆਏ ਸੀ, ਜਿਵੇਂ ਆਪਾਂ ਕਹਿ ਦਈਏ ਸਪਰੇਅ ਵਾਲੀਆਂ ਦੁਕਾਨਾਂ ਤੇ, ਪਰਚੂਨ ਵਾਲੀਆਂ ਦੁਕਾਨਾਂ ਤੇ ਵੇਚਣ ਵਾਲੇ ਬੰਦੇ ਨੇ ਚੀਜ਼ ਆਪਦੀ ਚੀਜ਼ ਲੈ ਕੇ ਆਉਣੀ ਹੈ।
ਪਰਚੂਨ ਵਾਲੇ, ਹਾਂ ਵੀਰੇ ਹਾਂ, ਲੈ ਕੇ ਆਉਣੀ ਹੈ ਵੀਰੇ ਪ੍ਰੋਡਕਟ।
ਐਵੇਂ ਉਹ ਘਲਾੜਾਂ ਤੇ ਵਗ ਜਾਂਦੇ ਆ, ਪਰ ਕਈ ਘਲਾੜਾਂ ਵਾਲੇ ਵਿਚਾਰੇ ਆਪਣੇ ਵਰਗੇ ਹੁੰਦੇ ਆ ਹਨਾ, ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ ਵੀ ਕਈ ਬੰਦੇ ਵਿੱਚ ਨਰਮ ਵੀ ਹੁੰਦੇ ਆ ਦੇਸੀ, ਨਹੀਂ ਪਤਾ ਲੱਗਦੀ ਚੀਜ਼ ਹਨਾ।
ਬਾਈ ਮੈਂ ਨਾ ਪੜ੍ਹਦਾ ਇਹਦੇ ਬਾਰੇ, ਹੁਣ ਆਪਣੇ ਪਕਾਉਣ ਵਾਲੇ ਨੇ, ਮੈਂ ਉਹਨਾਂ ਨੂੰ ਕਹਿ ਦਿੰਦਾ ਪਾ ਦੋ, ਕੀ ਹੈ ਮੈਨੂੰ ਕੀ ਪਤਾ ਤੇ ਕੀ ਹੈ, ਵੀ ਸਾਫ਼ ਰੱਖੂ ਰੰਗ ਪਾ ਦੋ।
ਸਹੀ ਗੱਲ ਹੈ,
ਕੌਣ ਪੜ੍ਹਦਾ ਯਾਰ ਅੱਜ ਕੱਲ੍ਹ ਬਾਈ?
ਕੌਣ ਪੜਦਾ। ਹਾਂ ਬਿਲਕੁਲ ਬਾਈ ਬਿਲਕੁਲ।
80-90% ਪੈਂਦੀ ਹੋਊ ਯਾਰ, ਕੋਈ ਇਹ ਚ ਕੋਈ ਉਹ ਨਹੀਂ ਚਲੋ ਆਪਾਂ ਚਲੋ ਸੁੱਕੀ ਥੋੜੀ
ਜਦੋਂ ਮੰਨ ਲਾ ਇਹਦੇ ਕੋਲੇ ਦੇ ਗਏ ਬਾਈ, ਐਂ ਬੰਦੇ ਨੇ ਪਾਲੀ ਤਾਂ ਉਹ ਮੰਨ ਲਾ ਪੈਂਦੀ ਹੋ ਚੀਜ਼, ਆਪਾਂ ਇਹਦੋਂ ਮੁਨਕਰ ਨਹੀਂ ਹੋ ਸਕਦੇ। ਮੈਂ ਸੁਣੀ ਵੀ ਇਹ ਗੱਲ ਕਮੈਂਟਾਂ ਦੇ ਵਿੱਚ ਬੰਦੇ ਕਹਿੰਦੇ ਵੀ ਸੀ, ਉਦੋਂ ਨੇ ਆਪਾਂ ਕਿਹਾ ਸੀ ਬਾਈ ਗੁੜ ਉੱਥੇ ਤੱਕ ਜਾਂਦਾ ਹੋ ਜਾਂਦਾ ਹਨਾ, ਬੰਦਾ ਕਹਿੰਦਾ ਬਾਈ ਸਾਡਾ ਗੁੜ ਰੱਖਦੇ ਐ ਨਹੀਂ ਹੁੰਦਾ ਹਨਾ।
101% ਹਾਂ ਜਾਂਦਾ ਹੋਇਆ। ਹਾਂ
ਐਂ ਕਈ ਬੰਦੇ ਕਹਿੰਦੇ ਹੋਣਗੇ ਬਾਈ ਸਾਡਾ ਗੁੜ ਨਹੀਂ ਕਾਲਾ ਹੋਇਆ, ਸਾਡਾ ਗੁੜ ਆ ਪਿਆ।
ਬਾਈ ਮੈਂ ਸਾਡਾ ਗੁੜ ਨਹੀਂ ਕਾਲਾ ਹੋਇਆ। ਸੁੱਖੀ ਮੈਂ ਫੇਰ ਮਾੜੀ ਨਿੱਕੀ, ਚਲੋ ਟਾਈਮ ਲੈਣਾ ਥੋੜਾ ਜਿਹਾ, ਜਿਹੜੇ ਬਾਈ ਕਮੈਂਟ ਕਰਿਆ ਦੋ ਬਾਈਆਂ ਨੇ ਤਾਂ ਹੀ ਪੜਿਆ ਵੀ ਬਾਈ ਗੁੜ ਨਹੀਂ ਤੁਰਦਾ।
ਹਾਂ, ਹੂੰ,
ਅੱਜ ਦੇ ਸਮੇਂ 'ਚ ਯਾਰ ਟਰਾਲੀ 'ਚ ਗੁੜ ਰੱਖ ਕੇ ਦਿਖਾ ਦੋ, ਲੈ ਮੇਰੇ ਤੋਂ ਲਈ 10,000 ਵੀ ਨਾ ਤੁਰੇ ਉਹ ਸਿੰਪਲ ਗੁੜ ਬਣਾਇਆ ਹੋਇਆ ਅੱਜ ਦੇ ਟਾਈਮ।
ਠੀਕ ਹੈ,
ਆਪਾਂ ਜਨਵਰੀ ਫਰਵਰੀ 'ਚ ਬਣਾ ਲਈ ਉਹ ਗੱਲ ਵੱਖਰੀ ਹੈ, ਅੱਜ ਜਿਹੜੀ ਅੱਜ ਦੇ ਟਾਈਮ ਠੰਡ ਪੈ ਰਹੀ ਹੈ, ਟਰਾਲੀ 'ਚ ਗੁੜ ਕਿਵੇਂ ਵਗ ਜੂ ਯਾਰ?
ਬਿਲਕੁਲ ਬਿਲਕੁਲ ਬਾਈ ਬਿਲਕੁਲ।
ਥੋੜਾ ਆਪਣੇ ਲੋਕ ਸੋਚ ਨਹੀਂ, ਕਮੈਂਟ ਦੇਖਣ ਲੱਗੇ ਕਰਦੇ ਨਹੀਂ ਵੀ ਇਹ ਬੰਦਾ ਸਟੱਡੀ ਡੀਪਲੀ ਜਾ ਰਿਹਾ ਜਾਂ ਕਿੱਦਾਂ।
ਹਾਂ, ਹੂੰ,
ਹੁਣ ਇਹਦੇ ਬਾਰੇ ਆਪਾਂ ਦੱਸ ਰਹੇ ਹਾਂਗੇ, ਹੁਣ ਇਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ ਹੈ?
ਬਿਲਕੁਲ ਬਾਈ।
ਇਹ ਤਾਂ ਕਹਿਣਗੇ ਸਰਦਾਰ ਜੀ ਨੂੰ ਆਪਾਂ ਨਵੀਂ ਚੀਜ਼ ਲੱਗਦੀ ਹੈ, ਸ਼ੱਕਰ ਦਾ ਰੰਗ ਨਹੀਂ ਬਦਲਦਾ, ਜਿਹੀ ਸ਼ੱਕਰ ਹੈ ਪੀਲੀ ਰਹੂਗੀ। ਜਿਵੇਂ ਆਪਣੇ ਲੋਕ ਚਮਕਦਾਰ ਚੀਜ਼ਾਂ ਭਾਲਦੇ ਨੇ, ਉਹ ਚੀਜ਼ ਹੈ ਵੀਰੇ।
ਬਕਾਇਦਾ ਇਹਨਾਂ ਨੇ ਗੁੜ ਦੀ ਵੀ ਚਮਕਦੇ ਦੀ ਫੋਟੋ ਲਾਈ ਵੀ ਆ ਉੱਪਰ, ਤੁਸੀਂ ਜ਼ੂਮ ਮਾਰ ਕੇ ਦਿਖਾ ਦੇ।
ਉਹ ਗੰਨੇ ਦਾ ਵੀ ਵੀਰੇ।
ਹਾਂ, ਗੰਨਾ ਵੀ ਗੁੜ ਵੀ ਚਮਕਦੇ ਦੀ ਫੋਟੋ ਲਾਈ ਵੀ ਆਏ ਜਮਾ।
ਹੁਣ ਵੀਰੇ
ਤੇ ਉਸ ਤੋਂ ਬਾਅਦ ਆ ਫਿਰ ਜਦੋਂ ਤਿਆਰ ਹੁੰਦਾ ਉਹ ਚੀਜ਼ ਆ ਹਨਾ।
ਇਹਦੇ ਸਾਈਡ ਇਫੈਕਟ ਸੁੱਖੀ ਬਾਈ, ਇਹਦੇ ਸਾਈਡ ਇਫੈਕਟ ਸੁਣ ਲੈ।
ਠੀਕ ਆ ਬਾਈ,
ਜਦੋਂ ਇਹਨੂੰ ਤੁਸੀਂ ਸਰਚ ਕਰੋ ਗੂਗਲ ਤੇ, ਉਹਨਾਂ ਨੇ ਬਕਾਇਦਾ ਲਿਖਿਆ ਹੋਇਆ ਹੈ, ਜਿਹੜੀ ਮੈਂ ਹਰ ਵਾਰ ਰੋਣਾ ਵੀ ਯੂਪੀ ਵਾਲੇ ਦੇ ਗੁੜ ਨਾ ਖਰੀਦੋ, ਉਹ ਇਹ ਕੈਮੀਕਲ ਲਾਉਂਦੇ ਨੇ ਬਾਈ ਉਹ।
ਠੀਕ ਹੈ, ਮੈਂ ਕਹਿੰਦਾ ਯੂਪੀ ਕੀ ਬਾਈ, ਹੁਣ ਤਾਂ ਫਿਰ ਪੰਜਾਬ ਵਾਲੇ ਘਲਾੜਿਆਂ ਤੇ ਵੀ ਬੰਦਾ ਇਹ ਚੀਜ਼ ਯਾਰ ਉਹ ਕਰਕੇ ਦੇਖੋ, ਆਪਣੇ ਆਪ ਨੂੰ ਪਤਾ ਹੀ ਨਹੀਂ।
ਲੱਗਦਾ ਵੀਰੇ, ਵੀਰੇ ਆਪਣੇ ਵਾਲੇ ਨੂੰ ਪਤਾ ਹੀ ਨਹੀਂ ਵੀ ਹੈ ਕੀ ਆ ਇਹ।
ਹਾਂ
ਉਹ ਤਾਂ ਇੱਕ ਚਮਕਾਉਣ ਦੇ ਮਾਰੇ ਪਾ ਦੇਣਗੇ। ਹੁਣ ਮੈਂ ਪਾ ਦਾਂ ਕੜਾਹੇ 'ਚ, ਮੈਂ ਤਾਂ ਚਮਕ ਵਧਾਤੀ ਗੁੜ ਦੀ, ਜਦ ਮੈਂ ਇਹਦੇ ਬਾਰੇ ਪੜ੍ਹਨੀ ਨਹੀਂ ਕੀ ਹੈ ਇਹ।
ਹਾਂ, ਬਿਲਕੁਲ।
ਇਹਨਾਂ ਦੇ ਗੁੜ ਚ ਪਾਉਣ ਵਾਲਾ ਮਸਾਲਾ ਦੱਸਤਾ ਆਪਾਂ ਨੂੰ,
ਇਹਨਾਂ ਜਿਵੇਂ ਆਪਣੇ ਕਹਿੰਦੇ ਸ਼ਰਾਬ ਚ ਪਾਉਣ ਵਾਲਾ ਮਸਾਲਾ, ਉਹਨੇ ਕਿੰਨੇ ਹੀ ਬੰਦੇ ਮਾਰਤੇ ਹਨਾ, ਕਿੰਨੇ ਹੀ ਬੰਦੇ ਮਾਰਤੇ।
ਮਸਾਲਾ ਹੈ। ਹਾਂ, ਉਹ ਪੜ੍ਹਦਾ ਥੋੜਾ ਵੀ ਮਸਾਲਾ ਕੀ ਹੈ। ਹੁਣ ਬਕਾਇਦਾ ਇਹਨੂੰ ਸਰਚ ਕਰੋਗੇ, ਇਹਨਾਂ ਨੇ ਕਿਡਨੀ, ਲੀਵਰ, ਗੁਰਦੇ ਤੇ ਕੈਂਸਰ ਤੇ ਸ਼ੂਗਰ, ਪੰਜ ਚੀਜ਼ਾਂ ਬਕਾਇਦਾ ਤੁਹਾਡੇ ਸਰਚ ਮਾਰੇ ਤੋਂ ਆਉਣਗੀਆਂ।
ਠੀਕ ਹੈ, ਠੀਕ ਹੈ।
ਇਹ ਮਾਰੋ ਤੁਸੀਂ ਸਰਚ,
ਵੀ ਜਦੋਂ ਇਹਦਾ ਮਾਰਾਂਗੇ ਵੀ ਇਹਦੇ ਕੀ ਆਪਾਂ ਨੂੰ ਸਾਈਡ ਇਫੈਕਟ ਕੀ ਨੇ।
ਸਾਈਡ ਇਫੈਕਟ ਹੈ ਉਹ ਬਕਾਇਦਾ ਗੂਗਲ ਤੇ ਆਟੋਮੈਟਿਕ ਚੱਕ ਲੂ। ਕੋਈ ਆਪਾਂ ਉਹਦੇ ਕੋਲੋਂ ਨਹੀਂ ਬਣਾ ਰਹੇ ਜਾਂ ਉਹ ਨਹੀਂ ਕਰ ਰਹੇ।
ਯਾਰ ਤੁਸੀਂ ਸੋਚ ਸਕਦੇ ਹੋ ਵੀ ਆਹ ਇੱਕ ਜਮਾ ਚਿੱਟੀ ਚਿੱਟੀ ਦੇਖਣ ਵਾਲੀ ਚੀਜ਼ ਤੁਹਾਡੇ ਗੁਰਦੇ ਫੇਲ ਕਰ ਦੂ, ਤੁਹਾਡਾ ਲੀਵਰ ਫੇਲ ਕਰ ਦੂ, ਤੁਹਾਨੂੰ ਕੈਂਸਰ ਕਰ ਦੂ, ਤੁਹਾਨੂੰ ਹੋਰ ਪਤਾ ਨਹੀਂ ਕੀ ਕੀ ਬਿਮਾਰੀਆਂ ਲਾ ਦੇਣੀਆਂ ਨੇ। ਜੇ ਆਹ ਦੀਪ ਬਾਈ ਨਾ ਇਹ ਤੇ ਗੌਰ ਕਰਦਾ, ਨਾ ਇਹ ਤੇ ਸਰਚ ਕਰਦਾ, ਨਹੀਂ ਸਾਡੇ ਤੇ ਯਕੀਨ ਕਰਨਾ, ਤੁਸੀਂ ਗੂਗਲ ਤੇ ਆਪ ਸਰਚ ਮਾਰ ਲਓ।
ਸਰਚ ਮਾਰੋ ਵੀਰੇ। ਹਾਂ ਬਾਈ, ਕਰਦੇ ਮਾੜਾ ਕਲੋਜ਼,
ਪੈਕਟ ਇੱਕ ਵਾਰੀ ਦੁਬਾਰੇ ਫੇਰ ਦੇਖ ਲਓ, ਪੈਕਟ ਇੱਕ ਵਾਰੀ ਦੁਬਾਰੇ ਫੇਰ ਦੇਖ ਲਓ ਬਾਈ, ਦੇਖ ਲਓ, ਆਪ ਸਰਚ ਮਾਰ ਲਓ, ਸਕਰੀਨਸ਼ਾਟ ਲੈ ਲਓ। ਪੜ੍ਹਿਆ ਲਿਖਿਆ ਤਾਂ ਹਰੇਕ ਬੰਦਾ ਹੈਗਾ ਹੀ ਆ, ਆਪ ਨਹੀਂ ਪੜ੍ਹੇ ਲਿਖੇ, ਪੰਜਵੀਂ ਛੇਵੀਂ ਚ ਪੜ੍ਹਿਆ ਹੋਇਆ ਜਵਾਕ ਵੀ ਕੱਢ ਲਓ ਬਾਈ ਗੂਗਲ ਤੇ ਭਰ ਕੇ।
ਪੜ੍ਹ ਲਓ ਵੀਰੇ, ਪੜ੍ਹ ਲਓ ਗੂਗਲ ਤੇ ਵੀਰੇ, ਪੜਿਆ ਜਾਂਦਾ।
ਇਸੇ ਕਰਕੇ ਲੋਕ ਮਰ ਰਹੇ ਨੇ ਬਾਈ।
ਹੁਣ ਬਾਈ ਸੁੱਖੀ ਹੋਈ ਤੀ, ਹੁਣ ਆਪਣੇ ਨੂੰ ਕਿਉਂ ਪਿੱਟਦੇ ਸੀ ਆਪਾਂ ਉਸ ਦਿਨ ਵੀ ਬਾਈ ਯੂਪੀ ਵਾਲਾ ਨਾ ਖਰੀਦੋ, ਨਾ ਖਰੀਦੋ। ਹੁਣ ਯੂਪੀ ਵਾਲੇ ਨੂੰ ਕੀ ਕਰਾਂਗੇ, ਆਪਣੇ ਵਾਲਿਆਂ ਤੇ ਕੰਮ ਕਰਤਾ ਲੱਗ ਗਿਆ।
ਆਪਣੇ ਵਾਲਿਆਂ ਤੇ ਕੰਮ ਹੋਣ ਲੱਗ ਗਿਆ ਬਾਈ, ਪਤਾ ਹੀ ਨਹੀਂ ਯਾਰ ਆਪਣੇ। ਮੈਂ ਕਹਿਣਾ ਯਾਰ 100 ਚੋਂ 70% ਘਲਾੜੇ ਵਾਲੇ ਆਪਣੇ ਬੰਦੇ ਮੇਰੇ ਵਰਗੇ ਬੈਂਗਣ ਦਾਸ ਨੇ, ਜਿਹਨੂੰ ਪਤਾ ਹੀ ਨਹੀਂ ਗੱਲ ਬਾਈ।
ਇਹ ਹੁਣ ਕਹਿੰਦੇ ਸਰਦਾਰ ਜੀ ਪਾ ਜੀ ਥੋੜੀ ਜਿਹੀ ਚਮਕ ਪਾ ਦਿਓ। ਮੈਂ ਕਿਹਾ 5 ਮਿੰਟ ਰੁਕੋ।
ਹਾਂ
ਮੈਂ ਬਹਿ ਗਿਆ ਆਪਣੇ ਢਾਬੇ ਤੇ, ਇੱਥੇ ਬਹਿ ਗਿਆ, ਇਹਦੇ ਬਾਰੇ ਪੜ੍ਹਿਆ, ਸਟੱਡੀ ਕੀਤੀ, ਮੈਂ ਕਿਹਾ ਇਹ ਤਾਂ ਜ਼ਹਿਰ ਹੈ।
ਬਿਲਕੁਲ ਬਾਈ, ਬਿਲਕੁਲ। ਇਸੇ ਕਰਕੇ ਮੈਂ ਤੁਹਾਨੂੰ ਕਹਿਣਾ ਹੁੰਦਾ ਬਾਈ ਵੀ ਜਿਹੜਾ ਰਜਵਾੜੇ ਵਾਲੇ ਵੀਰਾਂ ਦਾ ਢਾਬਾ ਵੀ ਆ ਤੇ ਆ ਘਲਾੜ ਵੀ ਆ, ਸਾਰੇ ਵੀਰਾਂ ਦਾ ਪੂਰਾ ਵਧੀਆ ਯੋਗਦਾਨ ਹੁੰਦਾ ਵੀ ਇਲਾਕੇ ਦੇ ਲੋਕਾਂ ਨੂੰ ਵਧੀਆ ਚੀਜ਼ ਖਵਾਈਏ। ਤੇ ਵੀਰ ਹੋਰਾਂ ਦਾ ਦੇਖ ਲਓ ਬਾਈ, ਤੇ ਕਹਿੰਦਾ ਵੀ ਆਹ ਚੀਜ਼ਾਂ ਦੇ ਆਹ ਨੁਕਸਾਨ ਨੇ ਭਰਾਵੋ, ਦੇਖ ਲਓ।
ਵੀਰੇ ਆਪਾਂ ਬਾਰ-ਬਾਰ ਉਹੀ ਕਹਿੰਦੇ ਆ, ਵੀਰ ਬਣ ਕੇ ਬਚ ਕੇ ਜੋ ਵੀ ਚੀਜ਼ ਲੈਣੀ ਹੋਵੇ ਠੋਕ ਬਚਾ ਕੇ ਲਵੋ। ਇਸ ਕੋਈ ਮੈਂ ਕਹਿਣ ਦਾ ਮਕਸਦ ਇਹੀ ਆ ਬਾਈ, ਇਹੀ ਮੈਸੇਜ ਲਾਉਣਾ ਤੀ, ਇਹੀ ਸੁਨੇਹਾ ਲਾਉਣਾ ਤੀ।
ਬਿਲਕੁਲ ਬਾਈ,
ਤੇ ਵੀਰ ਬਣ ਕੇ ਇੱਕ ਸਭ ਤੋਂ ਪਹਿਲਾਂ ਨਾ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਬਿਲਕੁਲ ਬਾਈ।
ਇਹ 'ਚ ਅਸੀਂ ਆਪਦਾ ਕੋਈ ਉਹ ਨਹੀਂ ਕਰਨਾ,
ਇੱਕ ਗੱਲ ਮੈਂ ਹੋਰ ਵੀ ਕੰਮ ਦੀ ਗੱਲ ਦੇਖੀ ਹੈ ਲੋਕਾਂ ਦੀ, ਜਿਹੜੀ ਦਾ ਕੋਈ ਕੰਮ ਦੀ ਚੀਜ਼ ਹੋਊ ਉਹਨੂੰ ਸ਼ੇਅਰ ਨਹੀਂ ਕਰਦੇ।
ਹਾਂ ਸ਼ੇਅਰ ਨਹੀਂ ਕਰਦੇ।
ਜਿਹੜੀ ਕੋਈ ਮਸਾਲੇ ਵਾਲੀ ਚੀਜ਼ ਪਾ ਦੇ ਆ ਇੱਥੇ, ਮੈਂ ਕਹਦਾ ਵੀ ਦੀਪ ਦੇ ਘਲਾੜ ਤੇ ਆਹ ਚੀਜ਼ ਅਸੀਂ ਫੜ ਲਈ, ਜੇ ਕਿਤੇ ਇਹਨੂੰ ਐਂ ਕਰਕੇ ਪਾਈ ਹੁੰਦੀ ਵੀ ਆਹ ਨਕਲੀ ਗੁੜ ਬਣਾਉਂਦਾ, ਫੜ ਲਿਆ ਫੜ ਲਿਆ, ਫੇਰ ਤੁਸੀਂ ਠੂਹ ਦੇਣੇ, ਅਗਲਾ ਕਹੋ ਚੱਕ ਲਓ ਵੀ ਚੱਕ ਲਓ ਵੀ ਚੱਕ ਲਓ।
ਹਾਂ ਫੜ ਲਈ, ਹਾਂ ਹਾਂ ਫੜ ਲਿਆ ਉਹਨੂੰ ਬਾਤ। ਹਾਂ
ਹੁਣ ਤੁਹਾਨੂੰ ਕੰਮ ਦੀ ਗੱਲ ਆ ਵੀ ਆਹ ਛੋਟੇ ਛੋਟੇ ਪਰਿਵਾਰ ਦੇ ਆ ਜਾ ਪੁੱਤ, ਵੀ ਆਹ ਛੋਟੇ ਛੋਟੇ ਬੱਚੇ ਨੇ ਬਾਈ ਆਪਣੇ ਹਨਾ, ਆਪਾਂ ਜੇਕਰ ਇਹਨਾਂ ਨੂੰ ਕੋਈ ਚੀਜ਼ ਖਵਾਉਣੀ ਆ ਤਾਂ ਆਪਦੇ ਪੁੱਤਾਂ ਧੀਆਂ ਵਾਸਤੇ ਵਧੀਆ ਚੀਜ਼ ਖਵਾਈਏ।
ਹਾਂ ਅਰੇ ਪੁੱਤ, ਹਾਂ
ਕਿਉਂ ਹੁਣ ਕੀ ਆ ਬਾਈ, ਇੱਕ ਟ੍ਰੈਂਡ ਬਣ ਗਿਆ ਵੀ ਸ਼ਾਮ ਨੂੰ ਰੋਟੀ ਖਾ ਕੇ ਉਦੋਂ ਬਾਅਦ ਗੁੜ ਦੇ ਨਾਲ ਇੱਕ ਰੋਟੀ ਖਾ ਲਓ, ਅਗਲਾ ਕਹਿੰਦਾ ਵੀ ਸਰੀਰ ਦੇ ਵਿੱਚ ਡਾਈਜੈਸ਼ਨ ਸਿਸਟਮ ਵਧੀਆ ਕੰਮ ਕਰਦਾ ਗਾ।
ਟ੍ਰੈਂਡ ਬਣ ਗਿਆ ਬਾਈ ਗੁੜ ਦਾ ਵਧੀਆ। ਸੁਖੀ ਇੱਕ ਨਿੱਕੀ ਨਿੱਕੀ ਜਿਹੀ ਬਾਈ ਗੱਲ ਕਹਿਣਾ, ਹੁਣ ਅੱਗੇ ਕਿਉਂ ਨਹੀਂ ਕਿਡਨੀਆਂ ਫੇਲ ਹੁੰਦੀਆਂ ਤੀਆਂ, ਅੱਗੇ ਕਿਉਂ ਨਹੀਂ ਸ਼ੂਗਰ ਸੀ ਯਾਰ, ਅੱਗੇ ਕਿਉਂ ਨਹੀਂ ਕੈਂਸਰ ਸੀ, ਅੱਗੇ ਰੱਬ ਹੋਰ ਸੀ ਕੋਈ ਯਾਰ।
ਪਰ ਉਹ ਜਦੋਂ ਬਾਈ ਇਹੋ ਜਿਹਾ ਕੁਛ ਪਾਇਆ, ਹਾਂ, ਸਹੀ ਗੱਲ ਹੈ, ਬਿਲਕੁਲ ਬਾਈ।
ਹੁਣ ਆਪਾਂ ਆਪਦੇ ਆਪ ਹੀ ਖਾ ਰਹੇ ਹਾਂ ਯਾਰ, ਹੁਣ ਸਿਸਟਮ ਆਪਦੇ ਆਪ ਹੀ ਫੇਲ ਕਰ ਲਿਆ ਯਾਰ।
ਖਾਣੇ ਪੀਣੇ ਕਈ ਵਾਰ ਆਪਾਂ ਤਾਂ ਨਾ ਚਾਹੁੰਦੇ ਹੋਏ ਵੀ ਉਹ ਕਰੀ ਜਾਂਦੇ ਆ, ਹਨਾ। ਹੁਣ ਜਿਹੜਾ ਤੁਸੀਂ ਗੁੜ ਵਾਲੀ ਚਮਕ ਦਮਕ ਜੀ ਵਾਲਾ ਗੁੜ ਲੈਂਦੇ ਹੋ ਨਾ, ਉਹਦੇ ਵਿੱਚ ਮਾੜਾ ਜਿਹਾ ਦੇਖ ਲਿਆ ਕਰੋ ਵੀ ਕੀ ਸਿਸਟਮ ਆ, ਕਿ ਨਹੀਂ ਬਾਈ?
ਆ ਬਾਈ ਸਿੱਧੀ ਆ, ਹੁਣ ਤੁਹਾਡੇ ਸਾਹਮਣੇ ਸਬੂਤ ਹੈ ਕੀ ਸਿਸਟਮ ਹੈ ਬਾਈ। ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਰੇ।
ਬਿਲਕੁਲ ਬਾਈ,
ਇਹ ਸਾਡਾ ਕੋਈ ਫਾਇਦਾ ਨਹੀਂ, ਆਪਣੇ ਸਾਰਿਆਂ ਦਾ ਵੀਰੇ ਚ ਹੈਗਾ। ਚਲੋ ਅਸੀਂ ਮਿਹਨਤ ਕਰੀ ਬਾਈ ਸੁੱਖੀ ਨੇ ਹਨਾ, ਵੀਰ ਬਣ ਕੇ ਇਹ ਆਪਣੇ ਕੱਲੇ ਤੋਂ ਕੱਲੇ ਪੰਜਾਬੀ ਤੱਕ ਪਹੁੰਚਾ ਦਿਓ, ਪਿੰਡ ਵਾਲਿਆਂ ਤੋਂ ਲੈ ਕੇ ਸ਼ਹਿਰ ਵਾਲਿਆਂ ਤੱਕ।
ਬਿਲਕੁਲ ਬਾਈ, ਕੱਲੇ ਕੱਲੇ ਬੰਦੇ ਤੱਕ।
ਕਿਉਂ ਕਿ ਵੀਰੇ ਬਿਮਾਰੀਆਂ ਤੁਹਾਨੂੰ ਪਤਾ ਹੈਗਾ। ਪਲੀਜ਼ ਹੱਥ ਬੰਨ੍ਹ ਕੇ ਬੇਨਤੀ, ਥੋੜਾ ਸ਼ੇਅਰ ਕਰਨ ਨਾਲ ਜਾਂਦਾ ਕੁਛ ਨਹੀਂ, ਠੀਕ ਹੈ।
ਬਿਲਕੁਲ ਬਾਈ, ਬਿਲਕੁਲ ਬਿਲਕੁਲ ਬਾਈ, ਬਿਲਕੁਲ। ਤੇ ਬਾਕੀ ਦੀਪ ਬਾਈ, ਤੁਹਾਡੇ ਮੋਬਾਈਲ ਨੰਬਰ ਬੋਲ ਦਿਓ ਬਾਈ ਜਿਹੜੇ ਤੁਹਾਡੇ ਕੋਲ ਚੱਲਦੇ ਆ।
ਹਾਂਜੀ ਹਾਂਜੀ ਵੀਰ ਜੀ, ਆਪਣਾ ਨੰਬਰ ਹੈਗਾ 78887 55930, 88723 36082।
ਠੀਕ ਹੈ, ਬਿਲਕੁਲ ਜੀ। ਸੋ ਠੀਕ ਹੈ ਦੀਪ ਬਾਈ ਜੀ, ਤੁਹਾਡਾ ਧੰਨਵਾਦ ਬਹੁਤ ਬਹੁਤ ਜਿਹੜਾ ਬਾਈ ਤੁਸੀਂ ਸਾਡੇ ਨਾਲ ਜੁੜੇ, ਦਰਸ਼ਕਾਂ ਨੂੰ ਇਹੋ ਜਿਹੀਆਂ ਵਧੀਆ ਜਾਣਕਾਰੀ ਦਿੰਦੇ ਹੋ।
ਹਾਂਜੀ ਬਾਈ, ਹਾਂਜੀ ਵੀਰੇ ਜੁੜੇ। ਹਾਂਜੀ ਹਾਂਜੀ ਹਾਂਜੀ,
ਠੀਕ ਹੈ ਪੁੱਤਰ, ਬਾਏ ਬਾਏ ਕਰਦੇ ਤੂੰ ਵੀ।
ਜਲਦੀ ਲੈ ਕੇ ਆਉਣੇ ਜੀ ਵੀਡੀਓ ਫਿਰ ਹੋਰ ਕੋਈ।
ਹਾਂ, ਧੰਨਵਾਦ, ਮਿਹਰਬਾਨੀ।
ਪਰਮਾਤਮਾ ਸੁੱਖ ਰੱਖੇ। ਸਤਿ ਸ਼੍ਰੀ।